ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰ ਦੁਆਰ। ਬਾਹਿ ਗਹਿ ਕੀ ਲਾਜ ਅਸ ਗੋਬਿੰਦ Das ਤੁਹਾਰ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰ ਦੁਆਰ। ਬਾਹਿ ਗਹਿ ਕੀ ਲਾਜ ਅਸ ਗੋਬਿੰਦ Das ਤੁਹਾਰ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਬਾਜਾਂ ਵਾਲੇ ਤਾਜਾਂ ਵਾਲੇ ਨੀਲੇ ਦੇ ਸ਼ਾਹ ਸਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਸ਼ ਕੀਤਾ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ 22ਵੀਂ ਅਸ਼ਟਪਦੀ ਦੀ 6ਵੀਂ ਪੌੜੀ ਤੱਕ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 22ਵੀਂ ਅਸ਼ਟਪਦੀ ਦੀ 7ਵੀਂ ਪੌੜੀ ਵਿੱਚ ਕੀ ਫਰਮਾ ਰਹੇ, ਕੀ ਸਾਨੂੰ ਸਮਝਾ ਰਹੇ ਨੇ, ਆਓ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਰਾਖਨ ਹਾਰ ਧਿਆਏ। ਤਿਸ ਤੇ ਦੂਰ ਕਹਾ ਕੋ ਜਾਏ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਤਿਸ ਵੀ ਉਸ ਕਾਲ ਤੋਂ ਦੂਰ ਭੱਜ ਕੇ ਕੋਈ ਕਹਾ ਵੀ ਕਿੱਥੇ ਜਾ ਸਕਦਾ ਹੈ, ਤੇ ਉਸ ਵਾਹਿਗੁਰੂ ਤੋਂ ਵੀ ਦੂਰ ਜਾ ਕੇ ਕੋਈ ਕਹੇ ਕਿ ਜਾ ਕੇ ਕੰਮ ਕਰ ਲਵਾਂਗਾ, ਤਾਂ ਕਿੱਥੇ ਜਾ ਕੇ ਕਰ ਸਕਦਾ ਹੈ। ਉਬਰੈ ਰਾਖਨ ਹਾਰ ਧਿਆਏ। ਉਬਰੇ ਦਾ ਅਰਥ ਹੈ ਬਚ ਸਕਦਾ ਹੈ। ਰਾਖਨ ਹਾਰ ਧਿਆਏ ਤਾਂ ਹੀ ਬਚ ਸਕਦਾ ਹੈ ਉਸ ਕਾਲ ਤੋਂ ਜੇ ਰਾਖਨਹਾਰ ਪ੍ਰਭੂ ਪਰਮੇਸ਼ਰ ਅਕਾਲ ਪੁਰਖ, ਜਿਸ ਨੇ ਇਹ ਸਰੀਰ ਰਚਿਆ, ਜਿਸ ਨੇ ਬਣਾਇਆ, ਜਿਸ ਪਰਮੇਸ਼ਰ ਨੇ 84 ਲੱਖ ਜੂਨ ਚੋਂ ਕੱਢ ਕੇ ਮਨੁੱਖਾ ਜਨਮ ਫੇਰ ਦਿੱਤਾ। ਮਹਾਰਾਜ ਕਹਿੰਦੇ ਜੇ ਉਸ ਨੂੰ ਤੂੰ ਧਿਆਉਣਾ ਕਰੇਗਾ, ਧਿਆਵੇਂਗਾ, ਜਿਸ ਰੂਪ ਨਾ ਰੇਖਿਆ ਕੁੱਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜਿਹਦਾ ਰੂਪ ਨਹੀਂ, ਰੰਗ ਨਹੀਂ ਆ, ਰੇਖ ਨਹੀਂ, ਭੇਖ ਨਹੀਂ ਆ, ਜਾਤ ਨਹੀਂ, ਪਾਤ ਨਹੀਂ ਆ, ਜੇ ਉਸ ਨੂੰ ਧਿਆਵੇਂਗਾ, ਮਹਾਰਾਜ ਕਹਿੰਦੇ ਰਾਖਨ ਹਾਰ ਧਿਆਏ, ਫਿਰ ਤੂੰ ਕਾਲ ਤੋਂ ਬਚ ਸਕਦਾ ਹੈ। ਨਿਰਭਉ ਜਪੈ ਸਗਲ ਭਉ ਮਿਟੈ।
ਨਿਰਭਉ ਪਰਮੇਸ਼ਰ ਅਕਾਲ ਪੁਰਖ ਨਿਰਭਉ ਆ, ਨਿਰਵੈਰ ਆ। ਜਦੋਂ ਤੂੰ ਨਿਰਵੈਰ ਨਿਰਭਉ ਨੂੰ ਜਪਣਾ ਕਰੇਗਾ, ਮਹਾਰਾਜ ਕਹਿੰਦੇ ਸਗਲ ਭਉ ਮਿਟੇ, ਤੇਰੇ ਸਾਰੇ ਹੀ ਭੈ ਜਿਹੜੇ ਆ ਮਿਟ ਜਾਣਗੇ, ਨਾਸ ਹੋ ਜਾਣਗੇ। ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ ਹੀ ਪ੍ਰਾਣਾਧਾਰੀ ਜੀਵ ਜੰਮਣ ਮਰਨ ਤੋਂ ਛੁਟਕਾਰਾ ਪਾਉਂਦਾ ਹੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ। ਤੇ ਜਿਸ ਜੀਵ ਦੀ, ਜਿਸ ਨੂੰ ਸਤਿਗੁਰ ਪਿਆਰ ਕਰਦੇ ਹਨ, ਜਿਸ ਦੀ ਰੱਖਿਆ ਪਰਮੇਸ਼ਰ ਅਕਾਲ ਪੁਰਖ ਆਪ ਕਰੇ, ਤਿਸ ਨਾਹੀ ਦੁੱਖ, ਉਸ ਨੂੰ ਜੰਮਣ ਮਰਨ ਦਾ ਦੁੱਖ ਨਹੀਂ ਚੰਬੜਦਾ, ਨਾ ਉਹਨੂੰ ਵਿਸ਼ਿਆਂ ਵਿਕਾਰਾਂ ਦੇ ਦੁੱਖ ਚੰਬੜਦੇ ਨੇ। ਜਿਸ ਪ੍ਰਭ ਰਾਖੇ ਤਿਸ ਨਾਹੀ ਦੂਸ। ਜਿਸ ਨੂੰ ਪਰਮੇਸ਼ਰ ਅਕਾਲ ਪੁਰਖ ਆਪ ਰੱਖਣਾ ਕਰੇ, ਜਿਸ ਦੇ ਸਿਰ ਦੇ ਉੱਤੇ ਆਪ ਆਪਣਾ ਹੱਥ ਰੱਖੇ। ਨਾਮ ਜਪਤ ਮਨ ਹੋਵਤ ਸੂਖ। ਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦੇ ਨਾਲ ਮਨ ਨੂੰ ਸੁੱਖ ਪ੍ਰਾਪਤ ਹੁੰਦਾ। ਜਿਵੇਂ ਸਤਿਗੁਰੂ ਫਰਮਾਉਂਦੇ ਨੇ ਨਾਮ ਜਪਤ, ਇੱਥੇ ਵੀ ਇਹ ਕਿਹਾ ਨਾ ਨਾਮ ਜਪਤ ਮਨ ਹੋਵਤ ਸੁਖ, ਇੱਥੇ ਮਹਾਰਾਜ ਕਹਿੰਦੇ ਨਾਮ ਜਪਤ ਮਹਾ ਸੁਖ ਪਾਇਓ ਚਿੰਤਾ ਰੋਗ ਬਿਤਾਰਿਓ। ਜੇ ਨਾਮ ਜਪਾਂਗੇ ਨਾ, ਮਹਾਰਾਜ ਕਹਿੰਦੇ ਇਕੱਲੇ ਸੁੱਖ ਨਹੀਂ, ਮਹਾ ਸੁੱਖ ਪ੍ਰਾਪਤ ਹੋਣਗੇ, ਚਿੰਤਾ ਰੋਗ ਬਿਤਾਰਿਓ, ਚਿੰਤਾਵਾਂ ਵੀ ਦੂਰ ਹੋ ਜਾਣਗੀਆਂ। ਸੋ ਨਾਮ ਦੇ ਨਾਲ ਸੁੱਖ ਪ੍ਰਾਪਤ ਹੁੰਦੇ ਨੇ। ਤਾਂ ਇੱਥੇ ਵੀ ਸਤਿਗੁਰ ਕਹਿੰਦੇ ਨਾਮ ਜਪਤ ਮਨ ਹੋਵਤ ਸੂਖ, ਨਾਮ ਨੂੰ ਜਪਣ ਦੇ ਨਾਲ ਜੀਵ ਸੁੱਖਾਂ ਨੂੰ ਪ੍ਰਾਪਤ ਕਰਦਾ ਹੈ। ਚਿੰਤਾ ਜਾਏ ਮਿਟੇ ਅਹੰਕਾਰ, ਨਾਮ ਜਪਣ ਦੇ ਨਾਲ ਹੀ ਚਿੰਤਾ ਜਾਂਦੀਆਂ ਨੇ, ਅਹੰਕਾਰ ਵੀ ਮਿਟ ਜਾਂਦਾ ਆ, ਨਿਮਰਤਾ ਆਉਂਦੀ ਹੈ ਨਾਮ ਜਪਣ ਦੇ ਨਾਲ। ਤਿਸ ਜਨ ਕਉ ਕੋਏ ਨਾ ਪਹੁੰਚਣ ਹਾਰ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਤਿਸ ਉਸ ਗੁਰਮੁਖ ਜਨ ਨੂੰ ਉਹਦੇ ਤਾਈਂ ਕੋਈ ਵੀ ਪਹੁੰਚਣ ਵਾਲਾ ਨਹੀਂ ਹੈ, ਭਾਵ ਕਿ ਉਸ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ। ਜਿਹੜਾ ਨਾਮ ਜਪ ਕੇ ਆਪਣੀਆਂ ਚਿੰਤਾ ਮਿਟਾ ਲੈਂਦਾ, ਹੰਕਾਰ ਨੂੰ ਦੂਰ ਕਰ ਲੈਂਦਾ ਹੈ, ਨਿਮਰਤਾ ਵਿੱਚ ਆ ਜਾਂਦਾ ਹੈ, ਉਸ ਦੀ ਬਰਾਬਰੀ ਕਰਨ ਵਾਲਾ ਕੋਈ ਵੀ ਨਹੀਂ ਹੈ। ਸਿਰ ਉੱਪਰ ਠਾਢਾ ਗੁਰ ਸੂਰਾ, ਜਿਨ੍ਹਾਂ ਨੇ ਜਾਣਿਆ ਕਿ ਸਾਡੇ ਸਿਰ ਦੇ ਉੱਪਰ ਗਰੀਬ ਨਵਾਜ ਸੱਚੇ ਪਾਤਸ਼ਾਹ ਲੋਕ ਪਰਲੋਕ ਦੇ ਅੰਦਰ ਜੰਮ ਤੋਂ ਛਡਾਉਣ ਵਾਲੇ, ਵਿਕਾਰਾਂ ਤੋਂ ਛਡਾਉਣ ਵਾਲੇ ਗੁਰੂ ਸੂਰਾ ਸਤਿਗੁਰੂ ਸੂਰਮੇ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਭਾਵ ਕਿ ਠਾਢੇ ਖੜੇ ਹਨ। ਨਾਨਕ ਤਾ ਕੇ ਕਾਰਜ ਪੂਰਾ। ਸਤਿਗੁਰੂ ਜੀ ਕਿਰਪਾ ਕਰਦੇ ਨੇ ਜਿਨ੍ਹਾਂ ਦੇ ਵਾਸਤੇ ਪਰਮੇਸ਼ਰ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪ ਖੜੇ ਹੋਣ। ਮਹਾਰਾਜ ਕਹਿੰਦੇ ਨਾਨਕ ਤਾ ਕੇ ਕਾਰਜ ਪੂਰਾ, ਉਹਨਾਂ ਦੇ ਕਾਰਜ ਫਿਰ ਸਤਿਗੁਰੂ ਆਪ ਵਿੱਚ ਆਣ ਕੇ ਖਲੋਂਦੇ ਨੇ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ, ਮੱਜਨ ਗੁਰ ਅੰਧਾ ਰਾਸੇ, ਜਪ ਹਰ ਹਰ ਕਿਲਵਿਖ ਨਾਸੇ। ਸੋ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਆ। ਆਪ ਸਮੂਹ ਸੰਗਤਾਂ ਨੇ 22ਵੀਂ ਅਸ਼ਟਪਦੀ ਦੀ 7ਵੀਂ ਪੌੜੀ ਦੀ ਕਥਾ ਵਿਚਾਰ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।